ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿੱਲਵਾਂ ਕਲਾਂ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡੇ ਵਾਲੀ ਸੜਕ ਦੇ ਉੱਤੇ ਦੋਸਤੋ ਇਹ ਪਹਿਲਾ ਪਿੰਡ ਜਮਾ ਕੋਟਕਪੂਰੇ ਦੇ ਨਾਲ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ। ਅੱਜ ਤੁਹਾਨੂੰ ਜਰਸੀ ਤੇ ਜਰਸੀ ਦੇ ਵਿੱਚ ਥੋੜਾ ਕ੍ਰਾਸ ਅੰਗੇ ਵਹਿੜ ਦਿਖਾਉਣੀ ਹੈ। ਬਿਲਕੁਲ ਹੀ ਤਾਜੀ ਸੂਈ ਹੈ, ਕਿਉਂਕਿ ਇਹਦੀ ਜੇਰ ਸਾਹਮਣੇ ਹਜੇ ਬਾਈ ਨੇ ਸਿੱਟੀ ਨਹੀਂ ਗੀ, ਉਵੇਂ ਹੀ ਪਈ ਹੈ ਜਿੰਨੀ ਕਰਮ ਵਾਲੀ ਨੇ ਇਹਨੇ ਜੇਰ ਪਾਈ ਹੈ। ਤੇ ਬੱਚਾ ਜਿਹੜਾ ਦਿੱਤਾ ਉਹ ਜਰਸੀ ਸੋਹਣੇ ਰੰਗ ਦਾ। ਸੋ ਇਹ ਵੈੜ ਫੋਰ ਸੇਲ ਹੈ। ਮੈਂ ਥੋੜਾ ਇਹਦੀ ਬੈਕ ਸਾਈਡ ਤੇ ਜਾਣਾ, ਤੁਹਾਨੂੰ ਹਵਾਨਾ ਵੀ ਇਹਦਾ ਦਿਖਾਉਣਾ, ਕਿਉਂਕਿ ਬੜਾ ਫਿਕਸ ਜਿਹਾ ਹਵਾਨਾ ਦੋਸਤੋ ਇਹ ਤਿਆਰ ਕਰਕੇ ਇਹਨੇ ਬੱਚੇ ਨੂੰ ਜਨਮ ਦਿੱਤਾ। ਤੁਸੀਂ ਇਹਦੇ ਹਵਾਨੇ ਦੀ ਕੁਆਲਿਟੀ ਦੇਖੋ। ਇਧਰਲੇ ਪਾਸੋਂ ਥੋੜਾ ਜਿਹਾ ਹਨੇਰਾ ਪਊਗਾ, ਜਦੋਂ ਬਾਹਰ ਤੋਰਾਂਗੇ ਉਦੋਂ ਤੁਹਾਨੂੰ ਕਲੀਅਰ ਹਵਾਨਾ ਦਿਸੂ, ਵੈਸੇ ਹੁਣ ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਸੋਹਣਾ ਹਵਾਨਾ ਤਿਆਰ ਕਰਕੇ ਇਹਨੇ ਬੱਚੇ ਨੂੰ ਜਨਮ ਦਿੱਤਾ। ਆਓ ਡਿਟੇਲ ਬਾਈ ਤੋਂ ਪੁੱਛੀਏ, ਫਿਰ ਤੋਰਾਂਗੇ। ਚੰਗੀ ਲੱਗੂਗੀ ਤਾਂ ਤਸੱਲੀ ਕਰ ਲਿਓ ਆ ਕੇ, ਨੰਬਰ ਸਕਰੀਨ ਤੇ ਚੱਲੂਗਾ। ਸੌਦਾ ਕਰਨਾ ਤੁਹਾਡਾ ਆਪਦੀ ਖੁਸ਼ੀ ਦੇ ਨਾਲ ਹੁੰਦਾ ਤੇ ਪਸ਼ੂ ਪਾਸ ਕਰਨਾ ਤੁਹਾਡਾ ਹੱਕ ਹੈ। ਬਾਈ ਤੋਂ ਜਾਣਕਾਰੀ ਪਹਿਲਾਂ ਲਵਾਂਗੇ। ਲੱਖੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਲੱਖੇ, ਅੱਜ ਇੱਕ ਨਗ ਹੀ ਦਿਖਾ ਰਹੇ ਆਪਾਂ ਨਾ?
ਹਾਂਜੀ ਬਾਈ।
ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਜੀ, ਦੋ ਦੰਦ।
ਦੋ ਦੰਦ, ਪਹਿਲਾ ਸੂਆ।
ਹਾਂਜੀ।
ਸੂਈ ਤਾਂ ਅਜੇ ਕੁਛ ਟਾਈਮ ਹੀ ਹੋਇਆ ਲੱਗਦਾ।
ਇਹ ਰਾਤ 12:30 ਸੂਈ ਹੈ ਜੀ।
ਫਿਰ ਦੁੱਧ ਕੁਛ ਚੋਇਆ ਇਹਦਾ?
ਦੁੱਧ ਹਾਂ, ਚੋ ਕੇ ਬੱਚੇ ਨੂੰ ਪਿਆ ਜੀ 2 ਕਿਲੋ।
2 ਕਿਲੋ ਦੁੱਧ ਚੋ ਕੇ ਬੱਚੇ ਨੂੰ ਪਿਆਤਾ।
ਹਾਂਜੀ।
ਤੇ ਜੇਰ ਕਦੋਂ ਕਦੀ ਪਈ ਵੀ ਆ?
ਜੇਰ ਇਹਦੀ ਤੜਕੇ 4:30 ਪੈ ਗਈ ਸੀਗੀ, ਉਹ ਪਈ ਆਪਾਂ ਸਿੱਟੀ ਨਹੀਂ।
ਠੀਕ ਹੈ।
ਖੜੀ ਨੇ ਸਿੱਟ ਬੱਚਾ ਵੱਛਾ ਦਿੱਤਾ ਜੀ ਇਹਨੇ।
ਬੱਚਾ ਕੀ ਦੇਗੀ ਬਾਈ ਇਹ? ਲੱਖੇ, ਰੇਟ ਕੀ ਕਰਦੇ?
ਰੇਟ ਇਹਦਾ ਫੋਨ ਤੇ ਰੱਖਾਂਗੇ ਜੀ, ਜਾਇਜ਼ ਜਿਹਾ ਹੀ ਹੋਊਗਾ ਬਸ ਵੈੜ ਦੇ ਹਿਸਾਬ ਨਾਲ।
ਠੀਕ ਹੈ, ਉਹ ਫੋਨ ਤੇ ਰੱਖਾਂਗੇ।
ਕਈ ਵਾਰੀ ਵੇਚਣ ਵੂਚਣ ਵਾਲੇ ਬੰਦੇ ਫਿਰ ਲੈ ਜਾਂਦੇ ਆ ਜੀ।
ਠੀਕ ਹੈ, ਓਕੇ, ਖੋਲ।
ਪਰਦੇ 'ਚ ਰੱਖਣਾ ਪੈਂਦਾ।
ਸੋ ਦੋਸਤੋ, ਰੇਟ ਪਰਦੇ 'ਚ ਰੱਖਣਾ ਪੈਂਦਾ, ਕਿਉਂਕਿ ਅੱਗੇ ਕਈ ਵਾਰ ਵਿਕਰੀ ਵਾਲਾ ਭਰਾ ਕੋਈ ਲੈ ਜਾਂਦਾ। ਇਦਾਂ ਦੇ ਥਣ ਹਵਾਨੇ ਆਪਾਂ ਨੂੰ ਪਤਾ ਮੰਗ ਜ਼ਿਆਦਾ ਰਹਿਣੀ ਹੁੰਦੀ ਹੈ ਇਸ ਤਰ੍ਹਾਂ ਦੀ ਕੁਆਲਿਟੀ ਦੀ। ਗਾਂ ਤੁਹਾਡੇ ਸਾਹਮਣੇ ਹੈ, ਜਿਹਨੂੰ ਜੱਚਦੀ ਹੈ ਕਾਲ ਕਰ ਲਿਓ। ਦੁੱਧ ਇਹਨੇ ਚੰਗਾ ਦੇਣਾ ਹੈ, ਕੋਈ ਸ਼ੱਕ ਨਹੀਂ। ਬੱਚੇ ਤੋਂ ਤੁਸੀਂ ਜਰਸੀ ਨਸਲ ਦੇ ਲੈ ਸਕਦੇ ਹੋ। ਹਵਾਨਾ ਇੰਨਾ ਕੁ ਫਿਕਸ ਹੈ ਵੀ ਤੁਸੀਂ ਦੇਖੋਗੇ ਲੱਤਾਂ ਸਾਈਡ ਨੂੰ ਕਰਕੇ ਹੀ ਧਰੂਗੀ ਕਰਮ ਵਾਲੀ।
ਇਹ HF ਦੇ ਇਹਦੀ ਮਾਂ ਜੀ।
ਠੀਕ ਹੈ।
ਇਹ 40 146 ਦੀ ਹੈ ਜੀ।
ਅੱਛਾ, HF ਦੇ ਪੇਟੋਂ।
ਹਾਂਜੀ।
ਸੋ HF ਗਾਂ ਦੇ ਪੇਟੋਂ ਬਾਈ ਕਹਿੰਦਾ ਵੀ 40 146 ਦੀ ਹੈ। ਬਾਈ ਵਾਪਸ ਮੋੜੀ ਲੱਖੇ। ਸੋ ਇਹਦੇ ਤੋਂ ਤੁਸੀਂ ਚੰਗੇ ਜਰਸੀ ਨਸਲ ਦੇ ਬੱਚੇ ਲੈ ਸਕਦੇ ਹੋ। ਵੱਛਾ ਤੁਹਾਡੇ ਸਾਹਮਣੇ ਐਗਜ਼ਾਮਪਲ ਹੈ ਦੋਸਤੋ, ਪਿਓਰ ਜਰਸੀ ਰੰਗ ਜਿਹੜਾ ਬਰਾਊਨ ਕਲਰ ਹੈ ਉਦਾਂ ਦਾ ਬੱਚਾ ਦਿੱਤਾ ਹੈ। ਹਵਾਨਾ ਚੰਗਾ, ਥਣ ਹੱਥੀਂ ਚੁਆਈ ਵਾਲਾ ਰੱਖੂਗੀ, ਪਰ ਹਜੇ ਭਲੂਣ ਕਾਫੀ ਦਿਸਦੀ ਹੈ। ਅਗਲਾ ਥਣ ਦਾ ਸਾਈਜ਼ ਪੂਰਾ ਨਿਖਰਿਆ ਹੋਇਆ ਦਿਸ ਰਿਹਾ, ਬਾਕੀ ਹਜੇ ਜੋ ਭਲੂਣ ਲੱਥੂਗੀ, ਲੱਖੇ ਗੇੜਾ ਹੋਰ ਕਢਾ ਦੇ ਬਾਈ, ਤਾਂ ਉਦੋਂ ਇਹਦਾ ਥਣ ਬਿਲਕੁਲ ਕਲੀਅਰ ਹੋ ਜਾਊਗਾ। ਪਹਿਲਾ ਸੂਆ ਦੋਸਤੋ, ਦੋ ਦੰਦ ਬਾਈ ਜੀ ਹੋਰੀ ਦੱਸਦੇ ਆ, ਦੰਦ ਤੁਸੀਂ ਆ ਕੇ ਦੇਖ ਲਓਗੇ।
ਢਾਂਚਾ ਇਹਦਾ ਤੁਸੀਂ ਦੇਖ ਲਓ, ਹਜੇ ਸੂ ਕੀ ਹਟੀ ਹੈ, ਤਾਜੀ ਸੂਈ ਵੀ ਹੈ, ਤਾਂ ਉਹਦੇ ਕਰਕੇ ਪਸ਼ੂ ਕੇਰਾਂ ਕਿਉਂਕਿ ਕੁੱਖਾਂ ਅੰਦਰ ਨੂੰ ਹੋ ਜਾਂਦੀਆਂ। ਬੱਚੇ ਨੂੰ ਜਨਮ ਦਿੱਤਾ, ਜਦੋਂ ਪੱਠਾ ਨੀਰਾ ਚੱਕੂਗੀ ਉਦੋਂ ਗੋਲ ਜਿਹੀ ਵਹਿੜ ਲੱਗੂਗੀ। ਸੋ ਇਹ ਵੈੜ ਫੋਰ ਸੇਲ, ਰੇਟ ਫੋਨ ਤੇ ਹੈ। ਵਿਕਰੀ ਵਾਲੇ ਵੀਰ ਕਈ ਵਾਰ ਪਸ਼ੂ ਖਰੀਦ ਲੈਂਦੇ ਆ, ਫਿਰ ਉਹ ਰੇਟ ਪਰਦੇ 'ਚ ਰੱਖਣਾ ਪੈਂਦਾ। ਸੋ ਤੁਹਾਨੂੰ ਜਿਹਨੂੰ ਜੱਚਦੀ ਹੈ, 1 ਮਿੰਟ ਦੇ ਵਿੱਚ ਦੀ ਰੇਟ ਕਨਫਰਮ ਹੋ ਜਾਣਾ ਕਾਲ ਕਰਕੇ ਤੁਹਾਨੂੰ। ਸੋ ਜਿਹਨੂੰ ਪਸੰਦ ਆਉਂਦੀ ਹੈ ਵੈੜ ਤਾਂ ਸੰਪਰਕ ਤੁਸੀਂ ਬਾਈ ਨਾਲ ਬਣਾ ਸਕਦੇ ਹੋ। ਨੰਬਰ ਸਕਰੀਨ ਉੱਤੇ ਦੋਸਤੋ ਚੱਲੀ ਜਾਂਦਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।